The Punjabi Link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ ਛਲੇੜੀ। ਅੱਜ ਕਿਸਾਨ ਆਗੂਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪਿਛਲੇ ਦਿਨਾਂ ਦੇ ਵਿੱਚ ਉੱਨੀ ਮਾਰਚ ਨੂੰ ਖਨੌਰੀ ਬਾਰਡਰ ਅਤੇ ਸ਼ੰਭੂ ਮਾਰ ਬਾਰਡਰ ਦੇ ਉੱਤੋਂ ਪੁਲਿਸ ਦੇ ਵੱਲੋਂ ਮੋਰਚਾ ਖਦੇੜ ਦਿੱਤਾ ਜਾਂਦਾ ਹੈ ਤੇ ਉਸੇ ਮੋਰਚੇ ਦੇ ਦਰਮਿਆਨ ਇਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਤੇ ਕਿ ਉਸ ਸਮੇਂ ਅਖੰਡ ਜਾਪ ਜਿਹੜੇ ਆ ਜਪਜੀ ਸਾਹਿਬ ਦੇ ਚੱਲ ਰਹੇ ਸੀ, ਤਾਂ ਉਸ ਦੀ ਬੇਅਦਬੀ ਹੋਈ ਹੈ, ਉਹਨਾਂ ਨੂੰ ਅਖੰਡਿਤ ਕੀਤਾ ਗਿਆ। ਸਾਡੇ ਨਾਲ ਕਿਸਾਨ ਆਗੂ ਲਖਵਿੰਦਰ ਸਿੰਘ ਔਲਖ ਹੋਣੀ ਮੌਜੂਦ ਨੇ। ਔਲਖ ਸਾਹਿਬ, ਕੀ ਕੁਝ ਵਾਪਰਿਆ ਉਸ ਦਿਨ, ਜੋ ਜਿਹੜਾ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਦਾਅਵਾ ਕੀਤਾ ਗਿਆ ਤੁਹਾਡੇ ਵੱਲੋਂ ਕਿ ਬੇਅਦਬੀ ਕੀਤੀ ਗਈ, ਅਖੰਡ ਜਾਪ ਦੇ ਜੋ ਪਾਠ ਸੀ ਉਹਨਾਂ ਨੂੰ ਅਖੰਡਿਤ ਕੀਤਾ ਗਿਆ?
ਦੇਖੋ, ਉੱਨੀ ਤਰੀਕ ਨੂੰ ਜਦੋਂ ਅਸੀਂ ਮੀਟਿੰਗ ਤੇ ਆਉਣੇ ਆ, ਸਾਰਾ ਕੁਝ ਤੁਸੀਂ ਜਨਤਾ ਨੇ ਦੇਖਿਆ, ਤੁਹਾਡੇ ਕੈਮਰਿਆਂ ਨੇ ਦਿਖਾਇਆ ਵੀ ਧੋਖੇ ਨਾਲ ਸਾਨੂੰ ਗ੍ਰਿਫਤਾਰ ਕਰਕੇ ਮੋਰਚਿਆਂ ਦੇ ਉੱਪਰ ਫੋਰਸ ਲਗਾ ਦਿੱਤੀ ਗਈ, ਮੋਰਚੇ ਖਦੇੜੇ ਗਏ, ਉੱਥੋਂ ਦੇ ਬਜ਼ੁਰਗ, ਕਿਸਾਨ, ਬੀਬੀਆਂ ਸਾਰੀਆਂ ਗ੍ਰਿਫਤਾਰ ਕੀਤੀਆਂ ਗਈਆਂ। ਤੇ ਖਨੌਰੀ ਮੋਰਚੇ ਤੇ ਛੱਬੀ ਨਵੰਬਰ ਤੋਂ ਜਦੋਂ ਤੋਂ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ 'ਤੇ ਬੈਠੇ ਨੇ, ਉਦੋਂ ਤੋਂ ਹੀ ਜਪਜੀ ਸਾਹਿਬ ਜੀ ਦੇ ਵੱਡੀ ਪੋਥੀ ਜਿਹੜੀ ਹੈ ਵੱਡੇ ਸਾਈਜ਼ ਦੀ, ਉਹ ਲਿਆ ਕੇ ਅਖੰਡ ਜਾਪ ਚੱਲ ਰਹੀ ਸੀ, ਕਿਉਂਕਿ ਸੜਕ ਤੋਂ ਦਸ ਫੁੱਟ ਥੱਲੇ ਇੱਕ ਵੱਡਾ ਸ਼ੈੱਡ ਬਣਾ ਕੇ ਇੱਕ ਵਧੀਆ ਟਰਾਲੀ ਤਿਆਰ ਕਰਕੇ ਪਾਲਕੀ ਰੂਪ ਦੇ ਵਿੱਚ ਉਹ 'ਚ ਕੀਤੇ ਜਾ ਰਹੇ ਸੀ। ਕਿਉਂਕਿ ਜਦੋਂ ਇੰਨੇ ਲੰਮੇ ਟਾਈਮ ਤੋਂ ਅਸੀਂ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਬੈਠੇ ਹਾਂ, ਐਡੇ ਇੰਨੇ ਟਰਾਲੀਆਂ ਤੇ ਇੰਨੇ ਘਰ ਬਣ ਗਏ ਸੀ, ਉਹ ਪਿੰਡ ਵਸ ਗਿਆ ਸੀ ਤੇ ਉੱਥੇ ਮਰਿਆਦਾ ਦੇ ਅਨੁਸਾਰ ਜਿਹੜਾ ਅਖੰਡ ਜਾਪ ਚੱਲ ਰਹੇ ਸੀ, ਇੱਕ ਅਖੰਡ ਜੋਤ ਨਾਲ ਜਗਾਈ ਹੋਈ ਸੀ, ਚੱਲ ਰਹੀ ਸੀ। ਛਪੰਜਾ ਇਸ ਤੋਂ ਪਹਿਲੋਂ ਜਿਹੜੇ ਅਖੰਡ ਜਾਪ ਹੋ ਚੁੱਕੇ ਸੀ ਪੂਰੇ। ਸਵੇਰੇ ਇੱਕ ਦਿਨ ਸਵੇਰੇ ਪ੍ਰਕਾਸ਼ ਕਰੀਦੀ ਸੀ, ਅਗਲੇ ਦਿਨ ਮੱਧ ਦਾ ਭੋਗ ਪੈਂਦਾ ਸੀ, ਅਗਲੇ ਦਿਨ ਸੰਪੂਰਨ ਹੁੰਦੇ ਸੀ ਅਠਤਾਲੀ ਘੰਟਿਆਂ ਬਾਅਦ, ਫਿਰ ਨਵੇਂ ਰੱਖ ਦਿੱਤੇ ਜਾਂਦੇ ਸੀ। ਤੇ ਇਹ ਅਠਾਰਾਂ ਮਾਰਚ ਨੂੰ ਜਿਹੜੇ ਜਪਜੀ ਸਾਹਿਬ ਦੇ ਅਖੰਡ ਜਾਪ ਪ੍ਰਾਰੰਭ ਹੁੰਦੇ ਆ, ਉੱਨੀ ਮਾਰਚ ਨੂੰ ਮੱਧ ਦਾ ਭੋਗ ਪੈਂਦਾ। ਉੱਨੀ ਮਾਰਚ ਨੂੰ ਉਸੇ ਦਿਨ ਜਦੋਂ ਇਹ ਹੁੰਦਾ ਹੈ, ਜਿਹੜਾ ਧੱਕਾ ਹੁੰਦਾ, ਜਿਹੜਾ ਕਦੇ ਨਾ ਕਾਲਾ ਦਿਨ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਲਿਆਂਦਾ ਕਿਸਾਨੀ ਤੇ ਕਾਲਾ ਦਿਨ, ਉਹ ਭੁੱਲ ਨਾ ਭੁੱਲਣ ਵਾਲਾ। ਉੱਨੀ ਮਾਰਚ ਨੂੰ ਸਾਢੇ ਅੱਠ ਵਜੇ ਦੇ ਕਰੀਬ ਜਦੋਂ ਮਾਤਾ ਦਲਜੀਤ ਕੌਰ ਜੀ, ਜਿਹੜੀ ਅੱਜ ਮੀਡੀਆ ਦੇ ਰੂਬਰੂ ਹੋਏ ਆ, ਇਹ ਹਿਸਾਰ ਤੋਂ ਨਾਰਨੌਲ ਤਹਿਸੀਲ ਤੋਂ ਮੋਠ ਪਿੰਡ ਦੇ ਰਹਿਣ ਵਾਲੇ ਨੇ, ਇਹ ਲੰਬੇ ਸਮੇਂ ਤੋਂ ਮੋਰਚੇ ਤੇ ਜਿਹੜੇ ਸੀ ਪਾਠ ਕਰਦੇ ਸੀ, ਰੋਲ ਲਾਉਂਦੇ ਸੀ ਤੇ ਇਹਨਾਂ ਦੀ ਅੱਠ ਤੋਂ ਦਸ ਰੋਲ ਸੀ, ਆਪਣੀ ਜਾਪ ਕਰ ਰਹੇ ਸੀ। ਉਦੋਂ ਹੀ ਇਹ ਕਹਿੰਦੀ ਵੀ ਸਾਢੇ ਅੱਠ ਦੇ ਕਰੀਬ ਜਿਹੜੇ ਆ ਪਹਿਲੋਂ ਡਾਂਗਾਂ ਜਿਹੀਆਂ ਮਾਰਦੇ ਆ, ਸੋਚਦੀ ਵੀ ਕਿਤੇ ਬਾਹਰ ਮੀਂਹ ਹਨੇਰੀ ਆ ਰਿਹਾ, ਤੇ ਸਾਹਮਣੇ ਜਦੋਂ ਪੁਲਿਸ, ਲੇਡੀਜ਼ ਪੁਲਿਸ ਦੇਖਦੀ ਹੈ ਤੇ ਦੇਖਦੀ ਪੁਲਿਸ ਆ ਗਈ ਹੈ। ਪੁਲਿਸ ਆਉਂਦੀ ਆ, ਇਹਨਾਂ ਨੂੰ ਉਠਾਉਂਦੀ ਆ ਵੀ ਉੱਠੋ। ਕਹਿੰਦੀ ਵੀ ਕਿਉਂ ਉੱਠੀ, ਅਸੀਂ ਬਾਣੀ ਕਰ ਰਹੇ ਹਾਂ, ਵੀ ਵਿੱਚੇ ਛਡਾ ਕੇ ਪਾਠ ਇਹਨਾਂ ਨੂੰ ਉਠਾਇਆ ਜਾਂਦਾ। ਉਠਾਉਣ ਤੋਂ ਬਾਅਦ ਜਿਹੜਾ ਜਿਹੜਾ ਵਿੱਚੇ ਛੱਡ ਕੇ ਬਾਣੀ ਜਿਹੜਾ ਅਖੰਡ ਜਾਪ ਚੱਲ ਰਿਹਾ ਉਹਨੂੰ ਖੰਡਿਤ ਕਰਕੇ ਜੋਤ ਬੁਝਾ ਕੇ ਉਹ ਜਿਹੜੀ ਪੋਥੀ ਸਾਹਿਬ ਆ ਉਹਨੂੰ ਪਾਲਕੀ 'ਚ ਲਿਜਾ ਕੇ ਖਨੌਰੀ ਮੋਰਚੇ ਛੱਡਿਆ ਜਾਂਦਾ। ਇਹ ਜ਼ਰੂਰ ਆ ਜਿਹੜਾ ਲੈ ਕੇ ਗਏ ਆ ਉਹ ਮਰਿਆਦਾ ਨਾਲ ਲੈ ਕੇ ਗਿਆ, ਲੇਕਿਨ ਸਭ ਤੋਂ ਵੱਡੀ ਮਰਿਆਦਾ ਭੰਗ ਉਹ ਹੋਈ ਆ ਜਿਹੜਾ ਚੱਲ ਰਹੀ ਲੜੀ ਨੂੰ ਖੰਡਿਤ ਕੀਤਾ, ਜੋਤ ਬੁਝਾਈ ਹੈ ਤੇ ਧੱਕਾ ਕੀਤਾ। ਜੇ ਦਸ ਬਾਰਾਂ ਘੰਟੇ ਦੀ ਗੱਲ ਸੀ, ਨੌ ਵਜੇ ਦੇ ਕਰੀਬ ਲੈ ਕੇ ਗਿਆ, ਸਾਢੇ ਅੱਠ ਆਏ ਸੀ, ਅਗਲੇ ਦਿਨ ਦਸ ਵਜੇ ਭੋਗ ਪੈਣੇ ਸੀ, ਤੇ ਕਿੰਨੀ ਕੁ ਵੱਡੀ ਗੱਲ ਸੀ, ਕੀ ਡਰ ਸੀ ਗੁਰੂ ਸਾਹਿਬ ਤੋਂ। ਇਹ ਜਿਹੜਾ ਭਗਵੰਤ ਮਾਨ ਸਿੰਘ ਜਿਹੜਾ ਜਦੋਂ ਸਰਕਾਰ ਬਣੀ ਉਸ ਤੋਂ ਪਹਿਲਾਂ ਕਹਿੰਦਾ ਸੀ ਵੀ ਜਿਹੜੀ ਮੈਂ ਬੇਅਦਬੀਆਂ ਦੇ ਇਨਸਾਫ ਦਊਂਗਾ, ਬੇਅਦਬੀਆਂ ਵਾਲੇ ਦੋਸ਼ੀਆਂ ਨੂੰ ਅੰਦਰ ਕਰਾਊਂਗਾ। ਤੇ ਆਪ ਖੁਦ ਨੇ ਉਹਦੇ ਹੁਕਮਾਂ ਤੇ ਗ੍ਰਹਿ ਮੰਤਰਾਲਾ ਉਹਦੇ ਕੋਲ ਆ, ਉੱਥੋਂ ਦੇ ਜਿਹੜਾ ਲੀਡ ਕਰ ਰਿਹਾ ਸੀ ਮਨਦੀਪ ਸਿੰਘ ਸਿੱਧੂ, ਜਿਹੜੀਆਂ ਬਾਹਾਂ ਉੱਚੀਆਂ ਕਰ ਕਰਕੇ ਕਹਿੰਦਾ ਸੀ ਮੈਂ ਰਿਟਾਇਰ ਨਹੀਂ ਹੋ ਗਿਆ, ਕਿਸਾਨ ਫਿਰ ਆ ਕੇ ਤੇ ਮੈਂ ਫਿਰ ਸੰਭਾਲੂੰਗਾ, ਉਹਨਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਕੁਝ ਹੋਇਆ ਤੇ ਇਹ ਬੇਅਦਬੀ ਹੋਈ। ਅਸੀਂ ਅੱਜ ਭਾਰਤੀ ਕਿਸਾਨ ਏਕਤਾ ਤੇ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੋਨੋਂ ਜਥੇਬੰਦੀਆਂ ਵੱਲੋਂ ਬੀਬੀ ਦਲਜੀਤ ਕੌਰ ਵੱਲੋਂ ਇੱਕ ਚਿੱਠੀ ਫਰਿਆਦ ਭੇਜੀ ਹੈ ਸਾਡੀ ਸਰਮੌਰ ਸੰਸਥਾ ਅਕਾਲ ਤਖਤ ਸਾਹਿਬ ਨੂੰ, ਸਿੰਘ ਸਾਹਿਬ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਨੂੰ, ਵੀ ਇਸ ਤੇ ਸੰਗਿਆਨ ਲੈਂਦੇ ਹੋਏ ਉਸ ਜ਼ਿੰਮੇਵਾਰ ਸਰਕਾਰ ਨੂੰ ਤੇ ਅਧਿਕਾਰੀਆਂ ਨੂੰ ਜਿਹੜਾ ਤਲਬ ਕੀਤਾ ਜਾਵੇ, ਉਹਨਾਂ ਨੂੰ ਜਿਹੜੀਆਂ ਸਾਡੀਆਂ ਪੰਥਕ ਸਜ਼ਾਵਾਂ ਤੇ ਜਿਹੜੀਆਂ ਕਾਨੂੰਨੀ ਸਜ਼ਾਵਾਂ ਨੇ ਉਹ ਦਵਾਈਆਂ ਜਾਣ। ਉਸ ਵਾਸਤੇ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ।
ਪੰਜਾਬ ਸਰਕਾਰ ਦੇ ਨੇ ਜਿਹੜਾ ਹੈ ਹਾਈ ਕੋਰਟ ਦੇ ਵਿੱਚ ਇੱਕ ਬਿਆਨ ਦਿੱਤਾ, ਕਹਿੰਦੇ ਕਿ ਅਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਨਹੀਂ ਕੀਤਾ ਹੋਇਆ, ਅਸੀਂ ਸਿਰਫ ਸੁਪਰੀਮ ਕੋਰਟ ਦੇ ਹੁਕਮਾਂ ਤੇ ਚੱਲਦੇ ਹਾਂ, ਉਹਨਾਂ ਨੂੰ ਮੈਡੀਕਲ ਸੁਵਿਧਾ ਜਿਹੜੀ ਆ ਉਹ ਦਿੱਤੀ ਗਈ ਆ, ਉਹਨਾਂ ਨੂੰ ਹਸਪਤਾਲ ਦਾਖਲ ਕਰਾਇਆ।
ਦੇਖੋ, ਇਹ ਕਿਉਂ ਹੋਇਆ? ਇੱਕ ਸਾਡੇ ਵਕੀਲ ਨੇ ਪਿਛਲੀ ਵਾਰ ਵੀ ਸ਼ੁਭਕਰਨ ਦੇ ਮਾਮਲੇ 'ਚ ਗੁਰਮੋਹਨਪ੍ਰੀਤ ਸਿੰਘ, ਇੱਕ ਅੰਗਰੇਜ਼ ਸਿੰਘ ਹੈ, ਦੋ ਤਿੰਨ ਹੋਰ ਵਕੀਲ ਵੀਰ ਨੇ ਜਿਹੜੇ ਕਿ ਜਦੋਂ ਧੱਕਾ ਹੋਇਆ ਤੇ ਉਹਨਾਂ ਨੇ ਰਿਟ ਦਾਖਲ ਕੀਤੀ ਤੇ ਉੱਥੇ ਕੰਟੈਂਪਟ ਆਫ ਕੋਰਟ ਵੀ ਬਣਦਾ, ਕਿਉਂਕਿ ਸੁਪਰੀਮ ਕੋਰਟ ਨੇ ਆਰਡਰ ਕਰ ਰੱਖੇ ਆ ਵੀ ਜਿੰਨੀ ਦੇਰ ਤੱਕ ਇਹ ਮਸਲਾ ਚੱਲ ਰਿਹਾ ਇਹਨਾਂ ਨੂੰ ਇਵੇਂ ਰਹਿਣ ਦਿੱਤਾ ਜਾਵੇ। ਉਹ ਵੀ ਹੋਇਆ ਤੇ ਉਹਨਾਂ ਦੀ ਜਿਹੜੀ ਜਵਾਬਦੇਹੀ ਦੇ ਵਿੱਚ ਉਹਨਾਂ ਨੇ ਦਿੱਤਾ ਵੀ ਪੰਜਾਬ ਸਰਕਾਰ ਨੇ ਦਾਖਲ ਕੀਤਾ ਆਪਣਾ ਜਵਾਬ, ਤੇ ਅਸੀਂ ਕਹਿਣਾ ਚਾਹੁੰਦੇ ਵੀ ਅਗਰ ਗ੍ਰਿਫਤਾਰ ਨਹੀਂ ਕੀਤਾ ਤਾਂ ਕਿੱਥੇ ਨੇ ਡੱਲੇਵਾਲ ਸੀ, ਕਿਉਂ ਨਹੀਂ ਮਿਲ ਦਿੱਤਾ? ਕੱਲ੍ਹ ਮੈਂ ਗਿਆਰਾਂ ਵਜੇ ਗਿਆ ਪਾਰਕ ਹਸਪੀਟਲ ਜਿੱਥੇ ਉਹਨਾਂ ਨੂੰ ਰੱਖਿਆ ਗਿਆ ਕਿਡਨੈਪ ਕਰਕੇ, ਉੱਥੇ ਪਤਾ ਚੱਲਿਆ ਨਹੀਂ ਮਿਲ ਦਿੱਤਾ। ਪੌਣੇ ਘੰਟਾ ਤੱਕ ਜਦੋਜਹਿਦ ਕੀਤੀ, ਨਹੀਂ ਪੀਤਾ। ਫਿਰ ਸਿਵਲ ਸਰਜਨ ਆਉਂਦੇ ਨੇ ਉੱਥੇ ਪਟਿਆਲਾ ਦੇ, ਉਹ ਜਾਂਦੇ ਨੇ ਉੱਪਰ, ਉਹ ਨੀਚੇ ਆਉਂਦੇ ਨੇ। ਮੈਂ ਉਹਨਾਂ ਨੂੰ ਪੁੱਛਦਾ ਵੀ ਡੱਲੇਵਾਲ ਜੀ ਦੀ ਸਿਹਤ ਕਿਵੇਂ ਆ? ਆਂਦੇ ਠੀਕ ਹੈ ਜੀ, ਚੜ੍ਹਦੀ ਕਲਾ 'ਚ ਹੈ। ਮੈਂ ਕਿਹਾ ਕਿੱਥੇ? ਆਂਦੇ ਪਤਾ ਨਹੀਂ। ਉੱਪਰ ਪਤਾ ਲੈ ਕੇ ਆ ਰਹੇ ਆ, ਦੱਸ ਰਹੇ ਆ, ਥੱਲੇ ਆ ਕੇ ਕਹਿੰਦੇ ਪਤਾ ਨਹੀਂ। ਜਗਜੀਤ ਸਿੰਘ ਡੱਲੇਵਾਲ ਚੜ੍ਹਦੀ ਕਲਾ 'ਚ ਹੈ। ਤੇ ਫਿਰ ਕਿਡਨੈਪ।
ਕਹਿੰਦੇ ਪਰਿਵਾਰ ਨੂੰ ਤਾਂ ਹਾਈ ਕੋਰਟ ਨੇ ਵੀ ਕਿਹਾ ਵੀ ਤੁਸੀਂ ਮਿਲਣ ਦਿਓ।
ਅਸੀਂ ਵੀ ਪਰਿਵਾਰੀ ਹਾਂ, ਜਿਹੜੇ ਆਗੂ ਹਾਂ, ਜਿਹੜੀ ਸਾਡੇ ਸੰਯੁਕਤ ਕਿਸਾਨ ਮੋਰਚਾ ਗਿਆਰਾਂ ਦਾ ਕਨਵੀਨਰ ਆਲ ਇੰਡੀਆ ਦਾ, ਅਸੀਂ ਆਗੂ ਹਾਂ ਉਸਦੇ। ਪਰਿਵਾਰ ਨੂੰ ਵੀ ਨਹੀਂ ਮਿਲਣ ਦਿੱਤਾ ਗਿਆ, ਪਰਿਵਾਰ ਨੂੰ ਵੀ ਅਜੇ ਤੱਕ ਉਹਦੇ ਬੇਟੇ ਦੀ ਬਿਆਨ ਆਇਆ, ਕਿਸੇ ਨੂੰ ਨਹੀਂ ਮਿਲਣ ਦਿੱਤਾ। ਸਿਰਫ ਬਚਣ ਵਾਸਤੇ ਇੱਕ ਜਵਾਬ ਦਾ ਜਵਾਬ ਦਾਖਲ ਕੀਤਾ ਗਿਆ, ਲੇਕਿਨ ਕੋਰਾ ਝੂਠ ਹੈ ਪੰਜਾਬ ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਤੇ ਪ੍ਰਸ਼ਾਸਨ ਵੱਲੋਂ।
ਕਿੰਨੇ ਕੁ ਕਿਸਾਨ ਹੁਣ ਅੰਦਰ ਹੈਗੇ ਆ, ਜੇ ਤੁਹਾਨੂੰ ਤੁਹਾਡੇ ਕੋਲ ਕੋਈ ਅੰਕੜਾ ਹੋਵੇ?
ਦੇਖੋ, ਅਜੇ ਸੈਂਕੜੇ ਕਿਸਾਨ ਅੰਦਰ ਆ। ਕੱਲ੍ਹ ਵੀ ਅਠੱਤਰ ਦੇ ਕਰੀਬ ਕਿਸਾਨ ਪਟਿਆਲਾ ਜੇਲ੍ਹ ਤੋਂ, ਇੱਕ ਸੌ ਗਿਆਰਾਂ ਬੀਬੀਆਂ ਛੱਡੀਆਂ, ਡੇਢ ਸੌ ਦੇ ਕਰੀਬ ਨਾਭੇ ਤੋਂ ਛੱਡੇ ਆ ਤੇ ਸੈਂਕੜੇ ਕਿਸਾਨ ਅਜੇ ਵੀ ਅੰਦਰ ਆ। ਜਿਹੜੇ ਸੰਯੁਕਤ ਕਿਸਾਨ ਮੋਰਚਾ ਗਿਆਰਾਂ ਦੀ ਕਿਸਾਨ ਮਜ਼ਦੂਰ ਮੋਰਚਾ ਦੇ ਸੂਬਾ ਪੱਧਰੀ ਆਗੂ, ਜਿਹੜੇ ਉਹਨਾਂ ਸਾਡੀਆਂ ਜਥੇਬੰਦੀਆਂ ਦੇ ਜ਼ਿਲ੍ਹਾ ਤੇ ਸੂਬੇ ਆਗੂ ਜਿਹੜੇ ਸਾਰੇ ਅੰਦਰ ਨੇ ਅਜੇ ਵੀ।
ਟਰਾਲੀਆਂ ਚੋਰੀ ਹੋਣ ਦੀ, ਸਮਾਨ ਚੋਰੀ ਹੋਣ ਦੀ ਲਗਾਤਾਰ ਜਿਹੜੀਆਂ ਖਬਰਾਂ ਆ ਰਹੀਆਂ ਨੇ, ਵੀਡੀਓਜ਼ ਸਾਹਮਣੇ ਆ ਰਹੀਆਂ ਨੇ, ਉਹਦੇ 'ਚ ਤੁਸੀਂ ਕੋਈ ਅੰਕੜਾ ਕੋਈ ਕੈਲਕੂਲੇਟ ਕੀਤਾ ਕਿ ਕਿੰਨੇ ਕੁ ਦਾ ਨੁਕਸਾਨ ਹੁਣ ਤੱਕ ਹੋ ਗਿਆ?
ਦੇਖੋ, ਅਥੈਂਟਿਕ ਨੁਕਸਾਨ A to Z ਵੀ ਕਿੰਨੇ ਗਲਾਸ, ਕਿੰਨੀਆਂ ਬਾਲਟੀਆਂ, ਕਿੰਨੇ ਮਤਲਬ ਪੌਣੀ ਤੱਕ ਸਾਰੀ ਡਿਟੇਲ ਤੁਹਾਨੂੰ ਸਾਰੀ ਦੱਸ ਦਾਂਗੇ। ਕੋਈ ਕਿਸਾਨ ਨੇ ਜਿਹੜਾ ਸਮਾਨ ਲੈ ਕੇ ਆਇਆ, ਉਹ ਪਿੰਡ ਚੋਂ ਇਕੱਠੇ ਕਰਕੇ ਲੈ ਕੇ ਆਇਆ, ਬਾਸ ਇਕੱਠੀ ਕਰਕੇ ਲੈ ਕੇ ਆਇਆ, ਉਹਨੇ ਸਾਰਾ ਇੱਕ ਲਿਖ ਰੱਖਿਆ ਮੇਰਾ ਆਹ ਸਮਾਨ ਸੀ, ਵੀ ਮੇਰੇ ਦੋ ਸਿਲੰਡਰ ਸੀ, ਇੱਕ ਇੰਡਕਸ਼ਨ ਚੁੱਲ੍ਹਾ ਸੀ, ਇੱਕ ਗੈਸ ਚੁੱਲ੍ਹਾ ਸੀ, ਇੱਕ ਕੂਲਰ ਸੀ, ਇੱਕ ਫਰਿੱਜ ਸੀ ਛੋਟੀ, ਉਹ ਸਾਰਾ ਕੁਛ ਜਿੰਨੀਆਂ ਡਿਟੇਲਾਂ ਉਹ ਸਾਰਾ ਦੇ ਦਾਂਗੇ। ਉਹ ਸਾਰਾ ਆਉਣ ਵਾਲੇ ਸਮੇਂ ਦੇ ਵਿੱਚ ਜਨਤਕ ਕੀਤੀ ਜਾਊਗੀ ਵੀ ਕਿਵੇਂ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਕਿਸਾਨਾਂ ਦੀ ਦਸਾਂ ਨੌਂ ਦੀ ਕਮਾਈ ਦੇ ਕੀਤੇ ਇਕੱਠੇ ਹੋਏ ਘਰ ਜਿਹੜੇ ਉਹ ਉਜਾੜੇ, ਨਾਲ ਲੁਟੇਰੇ ਲਿਆ ਕੇ ਲੁਟਵਾਏ, ਟਰਾਲੀਆਂ ਚੋਰੀ ਕਰਵਾਈਆਂ, ਟਰੈਕਟਰ ਚੋਰੀ ਕਰਾਏ, ਉਹ ਸਾਰਾ ਕੁਛ ਜਿਹੜਾ ਜਨਤਕ ਕਰ ਦਿੱਤਾ ਜਾਊ। ਕਿਉਂਕਿ ਉਹ ਅੱਜ ਮੀਟਿੰਗ ਰੱਖੀ ਸੀ, ਜਿਹੜਾ ਡੱਲੇਵਾਲ ਪਿੰਡ ਦੇ ਵਿੱਚ ਵੀ ਧਰਨਾ ਲੱਗਾ, ਉੱਥੇ ਵੀ ਸਿੱਧੂਪੁਰ ਜਥੇਬੰਦੀ ਦੇ ਜਿਹੜੇ ਆਗੂ ਸੀ ਇਕੱਠੇ ਹੋ ਰਹੇ ਸੀ ਵੀ ਉਹ ਉਹ ਡਿਟੇਲ ਲੈਣੀ ਸੀ। ਸਾਡੀ ਸਰਸੇ ਜ਼ਿਲ੍ਹੇ ਦੀਆਂ ਟਰਾਲੀਆਂ ਦੀ ਡਿਟੇਲ ਕੁਛ ਆ ਗਈ, ਕੁਛ ਆ ਰਹੀ ਹੈ। ਐਵੇਂ ਅੱਡ ਅੱਡ ਜਿਹੜੀ ਹਰਿਆਣੇ ਤੋਂ ਜਾਂ ਪੰਜਾਬ ਤੋਂ, ਰਾਜਸਥਾਨ ਤੋਂ ਸਾਰੀਆਂ ਡਿਟੇਲਾਂ A to Z ਇੱਕ ਪਰਫਾਰਮਾ ਬਣਾ ਕੇ ਉਹ ਜਨਤਕ ਕੀਤਾ ਜਾਊਗਾ।
ਕੱਲ੍ਹ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ, ਉਹਦੇ ਤੋਂ ਤੁਹਾਨੂੰ ਸਹਾਇਤਾ ਮਿਲੀ ਕੋਈ?
ਅਸੀਂ ਇਹ ਕਹਾਂਗੇ ਜਿਨ੍ਹਾਂ ਲੁਟਾਇਆ, ਲੁਟੇਰਿਆਂ ਨੇ ਹੈਲਪਲਾਈਨ ਜਾਰੀ ਕੀਤਾ, ਉਹਨਾਂ ਦੀ ਸਹਿ ਦੇ ਵਿੱਚ ਲੁੱਟਿਆ ਗਿਆ, ਉਹਨਾਂ ਨਾਲ ਲੁਟੇਰੇ ਜਾ ਕੇ ਲੁਟਾਇਆ, ਅੱਜ ਹੈਲਪਲਾਈਨ ਲਾਈਨ ਜਾਰੀ ਕਰ ਰਹੇ ਆ। ਠੀਕ ਹੈ, ਚੰਗਾ ਕੀਤਾ ਕਰਤਾ। ਅਸੀਂ ਜਿਹੜਾ ਹੈਗਾ ਆਪਣੀ ਲਿਸਟ ਪੂਰੀ ਬਣਾ ਕੇ, ਕਿਉਂਕਿ ਦੇਖੋ ਆਗੂ ਤੇ ਅੰਦਰ ਨੇ, ਜਿਨ੍ਹਾਂ ਦੀਆਂ ਟਰਾਲੀਆਂ ਕਈ ਅੰਦਰ ਨੇ, ਟਰਾਲੀਆਂ ਜਿੰਨੀ ਦੇਰ ਤੱਕ ਸਾਰੇ ਆਗੂ ਬਾਹਰ ਨਹੀਂ ਆਉਂਦੇ, ਸਾਰੇ ਕਿਸਾਨ ਬਾਹਰ ਨਹੀਂ ਆਉਂਦੇ, ਉਨੀ ਦੇਰ ਤੱਕ ਅਸੀਂ ਕਿਵੇਂ ਆਈਡੀਆ ਲਾ ਸਕਦੇ ਹਾਂ? ਜਿਹੜੇ ਬਾਹਰ ਉਹਨਾਂ ਤੋਂ ਡਾਟਾ ਲੈ ਰਹੇ ਆ, ਜਿਹੜੇ ਅੰਦਰ ਆ ਉਹਦਾ ਸਾਨੂੰ ਕੀ ਪਤਾ ਕੀ ਚੋਰੀ ਹੋ ਗਿਆ। ਉਹ ਤਾਂ ਆਪ ਬਾਹਰ ਆਉਣਗੇ ਤਾਂ ਹੀ ਦੱਸਣਗੇ ਨਾ ਮੇਰੀ ਆਹ ਚੀਜ਼ ਚੋਰੀ ਹੋਈ ਹੈ।
ਤੇ ਇੱਕ ਲਗਾਤਾਰ ਚਰਚਾ ਚੱਲ ਰਹੀ ਹੈ, ਔਲਖ ਸਾਹਿਬ ਕਹਿੰਦੇ ਕਿ ਬਹੁਤ ਸਾਰੇ ਆਗੂ ਵੀ ਕਹਿ ਰਹੇ ਨੇ ਦੂਜੀ ਸੱਤਾਧਰ ਪਾਰਟੀ ਦੇ, ਕਹਿੰਦੇ ਕਿ ਮਿਲ ਕੇ ਜਿਹੜੀ ਆ ਕਿਤੇ ਨਾ ਕਿਤੇ ਖਦਸ਼ਾ ਵੀ ਮਿਲ ਕੇ ਇਹਨਾਂ ਨੇ ਸਹਿਮਤੀ ਦੇ ਨਾਲ ਜਿਹੜਾ ਧਰਨਾ ਚੱਕਿਆ ਆਗੂਆਂ ਨੇ।
ਕੋਈ ਆਪਣਾ ਘਰ ਮਿਲ ਕੇ ਉਜਾੜਦਾ ਵੀ ਮੇਰਾ ਘਰ ਉਜਾੜ ਦੇ, ਮੇਰਾ ਘਰ ਤੋੜ ਦੇ। ਇਵੇਂ ਦਾ ਬੰਦਾ ਵੀ ਹੋਊਗਾ ਜਿਹਨੇ ਘਰ ਵਸਾਇਆ ਹੋਏ, ਮਕਾਨ ਬਣਾਇਆ ਹੋਵੇ, ਉਹ ਕਹੇ ਵੀ ਮਿਲ ਕੇ ਮੇਰਾ ਘਰ ਉਜਾੜ ਦੇ, ਨਹੀਂ ਉਜਾੜ ਸਕਦਾ।
ਔਲਖ ਸਾਹਿਬ, ਆਭਾਸ ਤਾਂ ਹੋਣਾ ਨਾ ਕਿਤੇ ਨਾ ਕਿਤੇ, ਜਦੋਂ ਲੱਡਾ ਕੋਠੀ ਬਹੁਤ ਸਾਰੇ ਮੁਲਾਜ਼ਮ ਇਕੱਠੇ ਹੋ ਰਹੇ ਸੀ, ਬਹੁਤ ਸਾਰੇ ਥਾਵਾਂ ਦੇ ਉੱਤੇ ਲਗਾਤਾਰ ਨਾਕੇ ਲੱਗ ਰਹੇ ਸੀ, ਸੂਚਨਾਵਾਂ ਤਾਂ ਜਿਹੜੇ ਲੀਡਰ ਚੰਡੀਗੜ੍ਹ ਮੀਟਿੰਗ ਦੇ ਲਈ ਆਉਂਦੇ ਉਹਨਾਂ ਕੋਲੇ ਵੀ ਸੀ, ਜਾਂ ਪਿੱਛੇ ਬੈਠੇ ਜਿਹੜੇ ਲੀਡਰ ਸੀ ਤੁਹਾਡੇ ਵਰਗੇ ਆਗੂ ਹੋਣਗੇ ਉਹਨਾਂ ਕੋਲੇ ਵੀ ਹੋਣਗੀਆਂ, ਤਾਂ ਕਿਤੇ ਉਵੇਂ ਸੋਚਿਆ ਨਹੀਂ ਵੀ ਫਿਰ ਕਾਲ ਦਿੱਤੀ ਜਾਵੇ ਉਸ ਚੀਜ਼ ਨੂੰ ਰੋਕਣ ਦੇ ਲਈ?
ਦੇਖੋ, ਬਿਲਕੁਲ ਸੂਚਨਾ ਆਈ ਆਉਂਦਿਆਂ ਸਾਰੀ ਅਸੀਂ ਜਿਹੜੇ ਤਿੰਨ ਵਜ਼ੀਰ ਸੀ ਪੰਜਾਬ ਸਰਕਾਰ ਦੇ, ਕਟਾਰੂ ਚੱਕ ਜੀ, ਖੁੱਡੀਆਂ ਜੀ ਤੇ ਚੀਮਾ ਜੀ, ਅਸੀਂ ਗੱਲ ਕੀਤੀ ਵੀ ਇਹ ਕੀ ਕਰ ਰਹੇ ਹੋ? ਉਹ ਕਹਿੰਦੇ ਕੋਈ ਗੱਲ ਨਹੀਂ, ਇਹ ਤੇ ਨਸ਼ੇ ਦਾ ਜਿਹੜਾ ਵਾਸਤੇ ਅਭਿਆਨ ਚਲਾਇਆ ਹੋਇਆ, ਉਸ ਵਾਸਤੇ ਅਸੀਂ ਮੌਕ ਡਰਿਲ ਕਰ ਰਹੇ ਹਾਂ, ਤੁਹਾਡੇ ਮੋਰਚੇ ਨੂੰ ਜਾਂ ਕਿਸੇ ਨੂੰ ਇੱਕ ਪਰਸੈਂਟ ਵੀ, ਜ਼ੀਰੋ ਪਰਸੈਂਟ ਵੀ ਕੋਈ ਦਿੱਕਤ ਨਹੀਂ ਹੈ। ਅਸੀਂ ਗੱਲ ਕੀਤੀ ਹੈ। ਲੇਕਿਨ ਇੱਕ ਚੀਜ਼ ਸੋਚਣ ਵਾਲੀ ਹੈ, ਜਦੋਂ ਮੀਟਿੰਗ ਚੱਲ ਰਹੀ ਹੋਵੇ, ਅਗਲੀ ਤਰੀਕ ਦਿੱਤੀ ਹੋਵੇ, ਆਪਾਂ ਸੋਚ ਸਕਦੇ ਕਿ ਵੀ ਅਗਲੀ ਤਰੀਕ ਦੀ ਮੀਟਿੰਗ ਤੋਂ ਪਹਿਲਾਂ ਉਜਾੜ ਦਿੱਤਾ ਜਾਊਗਾ ਘਰ। ਇਸ ਕਰਕੇ ਇੱਕ ਦੋ ਆਗੂ ਨੇ ਜਿਹੜਾ ਬਿਆਨ ਦਿੱਤਾ ਹੈ, ਉਹ ਪਿਛਲੇ ਮੋਰਚੇ ਦੇ ਦਾਗੀ ਆਗੂ ਨੇ, ਉਹਨਾਂ ਨੂੰ ਜਿਹੜਾ ਆਪਣੇ ਜਿਹੜਾ ਐਸੀ ਵੀ ਉਹ ਕਹਿੰਦੇ ਨੇ ਵੀ ਕੋਈ ਦਾਗੀ ਹੋਵੇ ਤਾਂ ਉਹਨੂੰ ਕਹਿੰਦਾ ਦੂਜਿਆਂ ਨੂੰ ਨਾਲ ਦਾਗੀ ਕਰ ਲਈਏ, ਉਹ ਆਗੂ ਨੇ, ਉਹਨਾਂ ਦੀ ਸਾਨੂੰ ਕੋਈ ਪਰਵਾਹ ਨਹੀਂ। ਲੇਕਿਨ ਕੋਈ ਵੀ ਐਸਾ ਬੰਦਾ ਨਹੀਂ ਹੁੰਦਾ, ਕੋਈ ਇਨਸਾਨ ਨਹੀਂ ਹੁੰਦਾ ਜਿਹੜਾ ਆਪਣੇ ਘਰ ਨੂੰ ਆਪ ਉਜਾੜੇ। ਜਿਹਨੇ ਆਪਣਾ ਘਰ ਬਣਾਇਆ ਹੋਏ, ਆਸ਼ਿਆਨਾ ਬਣਾਇਆ ਹੋਏ, ਉੱਥੇ ਰਹਿਣ ਬਸੇਰੇ ਬਣਾਏ ਹੋਣ, ਉਹ ਕਹੇ ਮੇਰੇ ਘਰ ਉਜਾੜ ਦਿਓ, ਐਵੇਂ ਨਹੀਂ ਹੋ ਸਕਦਾ।
ਆਖਰੀ ਸਵਾਲ ਆ ਮੇਰਾ ਕਿ ਜਿਹੜੇ ਕਿਸਾਨ ਆਗੂ ਸੀ, ਜਿਹੜੇ ਹੁਣ ਕੱਲ੍ਹ ਤੁਸੀਂ ਮੁਲਾਕਾਤ ਕਰਕੇ ਆਏ ਹੋ, ਕਿਹੜੇ ਵੱਡੇ ਕਿਸੇ ਕਿਸਾਨ ਆਗੂ ਨਾਲ ਗੱਲਬਾਤ ਹੋਈ ਜਾਂ ਕੀ ਕਹਿ ਰਹੇ ਨੇ ਅੰਦਰ ਬੈਠੇ ਉਹਨਾਂ?
ਸਾਰੇ ਹੀ ਕਾਕਾ ਸਿੰਘ ਕੋਟਰਾ, ਸੁਖਜੀਤ ਸਿੰਘ ਹਰਦੋ ਚੰਡੇ, ਸਰਵਨ ਸਿੰਘ ਪੰਧੇਰ, ਮਨਜੀਤ ਰਾਏ, ਜਿੰਨੇ ਦੋਨੋਂ ਫੋਰਮਾਂ ਦੇ ਆਗੂ, ਸਾਰਿਆਂ ਨਾਲ ਗੱਲਬਾਤ ਹੋਈ, ਚੜ੍ਹਦੀ ਕਲਾ 'ਚ ਨੇ। ਉਹ ਕਹਿੰਦੇ ਵੀ ਪ੍ਰੋਗਰਾਮ ਜਿਹੜੇ ਦੇ ਰਹੇ ਹੋ ਡਟ ਕੇ ਕਹੋ, ਸਾਨੂੰ ਜ਼ਮਾਨਤ ਨਹੀਂ ਕਰਾਉਣੀ, ਸਾਨੂੰ ਬਾਹਰ ਪ੍ਰਸ਼ਾਸਨ ਛੱਡੂਗਾ ਠੀਕ ਹੈ, ਨਹੀਂ ਤੁਸੀਂ ਬਾਹਰ ਨਹੀਂ ਜਾਣਾ। ਚੜ੍ਹਦੀ ਕਲਾ 'ਚ ਨੇ ਉੱਥੇ ਅੰਦਰ ਜਿਹੜੇ ਆਗੂ ਨੇ, ਕੋਈ ਦਿੱਕਤ ਨਹੀਂ। ਕੱਲ੍ਹ ਜਿਹੜਾ ਜਿਹੜੀ ਪੀ ਐਲ ਪਾਈ ਸੀ ਉਹਨੂੰ ਦੇਖਦੇ ਹੋਏ ਜੋ ਜਵਾਬਦਾਰੀ ਦਾਖਲ ਕੀਤੀ ਹੈ ਤੇ ਉਹਨਾਂ ਨੇ ਰਿਹਾ ਕੀਤੇ ਹੈ, ਤੇ ਅਸੀਂ ਡੱਲੇਵਾਲ ਜੀ ਨੇ ਵੀ ਇਹੀ ਰੱਖਿਆ ਵੀ ਉਨੀ ਦੇਰ ਪਾਣੀ ਨਹੀਂ ਪਊਗਾ ਜਿੰਨੀ ਦੇਰ ਮੇਰੇ ਸਾਰੇ ਸਾਥੀ ਰਿਹਾ ਨਹੀਂ ਕੀਤੇ ਜਾਂਦੇ ਤੇ ਸਾਡਾ ਚੋਰੀ ਕੀਤਾ ਹੋਇਆ ਸਮਾਨ ਨਹੀਂ ਮਿਲਦਾ।
ਠੀਕ ਹੈ, ਤਾਂ ਇਹ ਸਨ ਲਖਵਿੰਦਰ ਸਿੰਘ ਔਲਖ ਹੋਣੀ, ਜਿਹੜੇ ਕਿਸਾਨ ਆਗੂ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ, ਤੇ ਇਹਨਾਂ ਦੇ ਵੱਲੋਂ ਬਹੁਤ ਸਾਰੇ ਮਸਲੇ ਜਿਹੜੇ ਆ ਉਹ ਸਾਹਮਣੇ ਰੱਖੇ ਗਏ ਨੇ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਚੰਡੀਗੜ੍ਹ।